ਹਾਂਜੀ ਦੋਸਤੋ, ਅੱਗੇ ਆ ਗਿਆ ਟਰੈਕਟਰ ਆਪਣੇ ਕੋਲ। ਇਹ ਹੈਗਾ 75 ਕੈਟਾਗਰੀ ਦਾ ਮੈਕੋਰਮੈਕ, ਮੇਡ ਇਨ USA ਹੈ ਜੀ ਇਹ ਟਰੈਕਟਰ, ਅਮਰੀਕਨ ਬ੍ਰਾਂਡ ਹੈ। ਇੰਡੀਆ ਤਾਂ ਸ਼ਾਇਦ ਅਜੇ ਨਾ ਆਇਆ ਹੋਵੇ, ਇੱਥੇ ਯੂਰਪ ਦੇ ਵਿੱਚ ਬਹੁਤ ਬਹੁਤ ਫੇਮਸ ਹੈ। ਕਿ ਥੋੜ੍ਹਾ ਜਿਹਾ ਸਸਤਾ ਟਰੈਕਟਰ ਕਹਿ ਸਕਦੇ ਹਾਂ ਇਹਨੂੰ, ਕੰਫਰਟ ਹੈ ਲੋਕਾਂ ਦੇ ਵਾਸਤੇ ਤੇ ਆਮ ਜ਼ਿਮੀਂਦਾਰ ਇਹਨੂੰ ਲੈ ਲੈਂਦਾ। ਟਾਇਰ ਨੇ ਜਿਹਦੇ 340 85 24 ਦੇ ਮੋਹਰੇ ਵਾਲੇ ਫਰੰਟ ਟਾਇਰ ਤੇ ਬੈਕ ਵਾਲੇ ਟਾਇਰ ਨੇ ਇਹਦੇ ਸਾਰੇ ਟਿਊਬਲੈਸ ਟਾਇਰ ਨੇ ਜੀ, 420 85 34 ਦੇ BKT। ਹੁਣ ਤੁਸੀਂ ਦੇਖ ਲਓ BKT ਦਾ ਟਾਇਰ ਕਿੰਨਾ ਮਸ਼ਹੂਰ ਹੈ ਇੰਡੀਆ ਦੇ ਵਿੱਚ। ਹੁਣ ਜਿੰਨੇ ਵੀ ਮੁੰਡੇ ਸ਼ੌਕੀਨ ਟਰੈਕਟਰਾਂ ਵਾਲੇ, BKT ਦਾ ਟਾਇਰ, ਹੁਣ MRF, Apollo ਵਗੈਰਾ ਨੂੰ ਨਹੀਂ ਲੋਕ ਇੰਨਾ ਪਸੰਦ ਕਰਦੇ ਜਿੰਨਾ BKT ਨੂੰ ਕਰਦੇ ਆ। ਇਹ ਹੈ BKT ਦਾ ਟਾਇਰ ਹੈ ਤੇ ਪਿੱਛੇ ਸਾਰੇ ਸੇਮ ਫੰਕਸ਼ਨ ਹੈ ਜਿਹੜੇ ਅਸੀਂ ਕਰਦੇ ਹਾਂ ਹਾਈਡ੍ਰੋਲਿਕ ਦੇ, ਤੇ ਟੋਟਲੀ ਫੰਕਸ਼ਨ ਸਾਰੇ ਮਡਗਾਰਡ ਤੇ ਨੇ। ਇੱਥੋਂ ਹੀ ਚੱਲਦੇ ਨੇ, ਇੱਥੋਂ ਹੀ ਇਹ ਸਭ ਕੁਝ ਕਰ ਸਕਦੇ ਹੋ ਤੁਸੀਂ। ਤੇ ਇਹਦੀ 103 ਲੀਟਰ ਦਾ ਇਹਦਾ ਫਿਊਲ ਟੈਂਕ ਹੈ ਜੀ, 103 ਲੀਟਰ ਦਾ, ਕਿਉਂਕਿ 75 ਕੈਟਾਗਰੀ ਦਾ ਟਰੈਕਟਰ ਹੈ ਜੀ। ਕਾਫੀ ਜਾਨਦਾਰ ਟਰੈਕਟਰ, ਸੋਹਣਾ ਟਰੈਕਟਰ, ਬਹੁਤ ਖੂਬਸੂਰਤ ਟਰੈਕਟਰ ਹੈ, ਰੰਗ ਬਹੁਤ ਖੂਬਸੂਰਤ ਹੈ। ਇਹਦੇ ਨਾਲ ਨਾਲ ਇਹ ਵੀ ਟਰੈਕਟਰ ਐਡ ਤੇ ਆਇਆ ਹੋਇਆ ਐਡਵਰਟਾਈਜ਼ਮੈਂਟ ਵਾਸਤੇ। ਪਿੱਛੇ ਇਹਦੀ ਜਿਹੜੀ ਮਸ਼ੀਨ ਹੈ ਦੋਸਤੋ, ਇਹ ਸ਼ਾਇਦ ਇੰਡੀਆ ਹਜੇ ਆਪਣੇ ਨਾਰਮਲ ਜ਼ਿਮੀਂਦਾਰਾਂ ਤੱਕ ਨਹੀਂ ਪਹੁੰਚੀ। ਇਹ ਹੈ ਵੀਰੇ ਰੇਹ ਖਿਲਾਰਨੇ ਵਾਲਾ, ਇਹਨੂੰ ਬਾਕਸ ਕਹਿ ਸਕਦੇ ਹਾਂ ਆਪਾਂ। ਇਟਾਲੀਅਨ ਚ ਇਹਨੂੰ ਕਹਿੰਦੇ ਨੇ ਸਪੰਦਾ ਕੁੰਚੀਮੇ। ਸਪੰਦਾ ਕੁੰਚੀਮੇ, ਕੁੰਚੀਮੇ ਕਹਿੰਦੇ ਆ ਰੇਹ ਨੂੰ ਜਾਂ ਖਾਦ ਨੂੰ। ਇਹ ਰੇਹ ਖਿਲਾਰਨੇ ਵਾਲਾ ਦੋਸਤੋ ਸਿਸਟਮ ਹੈ ਇਹ। ਇਹਦੇ ਵਿੱਚ ਇਹਨੂੰ ਬੈਕ ਲਾ ਦੇਣਾ ਟਰੈਕਟਰ ਨੂੰ, ਇਹਦੀ ਲਿਫਟ ਸਿੱਟ ਕੇ ਜਿੱਥੇ ਤੁਹਾਡੀਆਂ ਢਾਕਾਂ ਲੱਗੀਆਂ ਖੋਲ੍ਹ ਖੋਲ੍ਹ ਕੇ ਇਹਦੇ ਵਿੱਚ ਸਿੱਟੀ ਜਾਣੇ ਨੇ ਤੁਸੀਂ ਆਪਣੇ ਥੈਲੇ, ਇਹਨੂੰ ਭਰ ਲੈਣਾ। ਤੇ ਲਗਭਗ ਇਹਦੀ ਕਪੈਸਿਟੀ ਮੇਰੇ ਹਿਸਾਬ ਨਾਲ ਘੱਟੋ ਘੱਟ ਹੋਏਗੀ ਇਹਦੀ ਕੁਇੰਟਲ 1.5, 2 ਕੁਇੰਟਲ ਦੇ ਹਿਸਾਬ ਤੱਕ ਹੋਏਗੀ। ਮੈਨੂੰ ਪ੍ਰੋਪਰ ਨਹੀਂ ਇਹਦਾ ਪਤਾ ਹੈਗਾ ਸਪੰਦਾ ਕੁੰਚੀਮੇ ਦਾ। ਭਰ ਕੇ ਇੱਕ ਵਾਰ ਤੁਸੀਂ ਤੇ ਬਸ ਛੱਡ ਦੇਣਾ, ਫਿਰ ਖੇਤਾਂ 'ਚ ਭਜਾਈ ਜਾਣਾ ਤੇ ਸਿੱਟੀ ਜਾਣਾ। ਜਦੋਂ ਖਤਮ ਹੋ ਗਿਆ ਤਾਂ ਅਲਾਰਮ ਨੇ ਤੁਹਾਨੂੰ ਦੱਸ ਦੇਣਾ ਕਿ ਤੁਹਾਡਾ ਸਪੰਦਾ ਕੁੰਚੀਮੇ 2-4 ਕਿਲੋ ਰਹਿ ਗਿਆ, ਤੁਸੀਂ ਜਾ ਕੇ ਭਰ ਲਓ। ਤੇ ਵਿੱਚੋਂ ਤੁਹਾਡੇ ਸਾਰਾ ਟੋਟਲ ਆਟੋਮੈਟਿਕ ਟਰੈਕਟਰ ਨੇ, ਆਟੋਮੈਟਿਕ ਸਾਰੇ ਮੀਟਰ ਵਗੈਰਾ ਸਭ ਕੁਝ ਆਟੋਮੈਟਿਕ ਹੈ ਟੋਟਲੀ।
ਟਰੈਕਟਰ ਕਾਹਦੇ ਨੇ ਵੀਰੇ? ਗੱਡੀਆਂ ਨੇ ਇਹ, ਜਿੱਦਾਂ ਕਾਰਾਂ, ਖੂਬਸੂਰਤ। ਸਾਰਾ ਹੀ ਬਹੁਤ ਵਧੀਆ ਤਕਨੀਕ ਨਾਲ ਟਰੈਕਟਰ ਤਿਆਰ ਕੀਤਾ, ਕਿਉਂਕਿ made in USA। America machinery ਦੇ ਵਿੱਚ ਤੁਹਾਨੂੰ ਪਤਾ ਹੀ ਹੈ ਬਹੁਤ ਪਰਪੱਕ ਹੈ, ਖਾਸ ਕਰ ਖੇਤੀ ਦੀਆਂ ਮਸ਼ੀਨਾਂ ਹੋਈਆਂ, ਜੌਨ ਡੀਅਰ ਮਾਰਕਾ ਹੋਇਆ ਹਨਾ, ਮੈਕੋਰਮੈਕ, ਇਦਾਂ ਬਹੁਤ ਖੂਬਸੂਰਤ ਟਰੈਕਟਰ ਹੈ ਜੀ ਇਹ 75 ਕੈਟਾਗਰੀ ਦਾ। ਓਕੇ ਜੀ, thank you.